ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਨੇ Pakistan ਦੇ ਖਿਲਾਫ ਜਿਹੜਾ ਮੋਰਚਾ ਛੇੜ ਦਿੱਤਾ ਹੈ। ਇੱਕ ਤੋਂ ਬਾਅਦ ਇੱਕ ਭਾਰਤ ਅਜਿਹੇ ਫੈਸਲੇ ਲੈ ਰਿਹਾ, ਅਜਿਹੇ ਕਦਮ ਚੁੱਕ ਰਿਹਾ ਕਿ Pakistan ਬੁਖਲਾ ਗਿਆ ਤੇ ਉਸ ਦੀ ਬੁਖਲਾਹਟ ਜਿਹੜੀ ਹੈ ਸਾਫ਼ ਤੌਰ ਤੇ ਵੇਖੀ ਜਾ ਸਕਦੀ ਹੈ। ਪਹਿਲਾਂ ਭਾਰਤ ਨੇ Pakistan ਤੋਂ ਮੋਸਟ ਫੇਵਰਡ ਨੇਸ਼ਨ ਦਾ ਦਰਜਾ ਵਾਪਸ ਲਿਆ। ਉਸ ਤੋਂ ਬਾਅਦ Pakistan ਜਾਣ ਵਾਲੇ ਸਮਾਨ ਤੇ ਬੇਸਿਕ ਕਸਟਮ ਡਿਊਟੀ ਦੋ ਸੌ ਫੀਸਦ ਤੱਕ ਵਧਾ ਦਿੱਤੀ, ਜਿਸ ਕਾਰਨ ਦੋਵੇਂ ਮੁਲਕਾਂ ਵਿਚਾਲੇ ਜਿਹੜਾ ਵਪਾਰ ਹੈ ਪੂਰੀ ਤਰ੍ਹਾਂ ਨਾਲ ਠੱਪ ਪੈ ਗਿਆ। ਤੇ ਹੁਣ ਉਸ ਤੋਂ ਬਾਅਦ Pakistan ਦੇ ਜਿਹੜਾ ਪਾਣੀ ਹੈ ਉਸ ਨੂੰ ਰੋਕਣ ਦਾ ਵੀ ਭਾਰਤ ਨੇ ਜੋ ਫੈਸਲਾ ਕੀਤਾ ਹੈ, ਉਸ ਤੋਂ ਬਾਅਦ Pakistan ਜਿਹੜਾ ਹੈ ਕਾਫੀ ਤਪਿਆ ਨਜ਼ਰ ਆ ਰਿਹਾ ਤੇ ਆਪਣੇ ਗੁੱਸੇ ਦਾ ਇਜ਼ਹਾਰ ਕੁਝ ਇਸ ਤਰ੍ਹਾਂ ਕੀਤਾ।
ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਤੇ Pakistan ਵਿਚਾਲੇ ਚੰਗੀ ਤਲਖੀ ਵੇਖਣ ਨੂੰ ਮਿਲ ਰਹੀ ਹੈ। ਬੀਤੇ ਦਿਨੀ ਭਾਰਤ ਨੇ ਰਾਵੀ, ਬਿਆਸ ਤੇ ਸਤਲੁਜ ਤਿੰਨਾਂ ਨਦੀਆਂ ਦਾ ਪਾਣੀ ਰੋਕਣ ਦਾ ਫੈਸਲਾ ਕੀਤਾ। ਭਾਰਤ ਦੇ ਇਸ ਫੈਸਲੇ ਤੇ Pakistan ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਸਿੰਧੂ ਜਲ ਕਮਿਸ਼ਨ ਦੇ ਉਪ ਪ੍ਰਧਾਨ ਸ਼ਿਰਾਜ ਮੇਮਨ ਦਾ ਕਹਿਣਾ ਹੈ ਕਿ ਪਾਣੀ ਰੋਕਣ ਨੂੰ ਲੈ ਕੇ ਭਾਰਤ ਵੱਲੋਂ ਕੋਈ ਜਾਣਕਾਰੀ ਨਹੀਂ ਮਿਲੀ ਹੈ, ਪਰ ਜੇਕਰ ਕੁਝ ਅਜਿਹਾ ਹੁੰਦਾ ਹੈ ਤਾਂ ਗਲਤ ਹੋਵੇਗਾ। ਭਾਰਤ ਕੋਲ ਸਾਡਾ ਪਾਣੀ ਰੋਕਣ ਜਾਂ ਮੋੜਨ ਦੀ ਕੋਈ ਸਮਰੱਥਾ ਨਹੀਂ ਹੈ। ਦੱਸ ਦਈਏ ਕਿ ਭਾਰਤ ਨੇ ਸਾਲ ਉੱਨੀ ਸੌ ਸੱਠ 'ਚ Pakistan ਨਾਲ ਸਿੰਧੂ ਜਲ ਸਮਝੌਤਾ ਕੀਤਾ ਸੀ। ਇਸ ਤਹਿਤ ਛੇ ਨਦੀਆਂ ਦੇ ਪਾਣੀ ਦਾ ਬਟਵਾਰਾ ਤੈਅ ਹੋਇਆ ਸੀ, ਜੋ ਭਾਰਤ ਵੱਲੋਂ Pakistan ਨੂੰ ਜਾਂਦੀ ਹੈ। ਰਾਵੀ, ਬਿਆਸ ਤੇ ਸਤਲੁਜ ਦੇ ਪਾਣੀ ਤੇ ਭਾਰਤ ਨੂੰ ਪੂਰਾ ਹੱਕ ਮਿਲਿਆ। ਬਾਕੀ ਤਿੰਨ ਨਦੀਆਂ ਜੇਹਲਮ, ਚਿਨਾਬ, ਸਿੰਧੂ ਦੇ ਪਾਣੀ ਦੇ ਬਹਾਅ ਨੂੰ ਬਿਨਾਂ ਰੁਕਾਵਟ Pakistan ਨੂੰ ਦੇਣਾ ਤੈਅ ਹੋਇਆ ਸੀ, ਪਰ ਭਾਰਤ ਇਹਨਾਂ ਤਿੰਨਾਂ ਵਿੱਚੋਂ ਵੀ ਸੀਮਤ ਇਸਤੇਮਾਲ ਕਰ ਸਕਦਾ ਸੀ। ਹੁਣ ਤੱਕ ਸਿਰਫ ਭਾਰਤ ਚਾਰ ਫੀਸਦ ਹਿੱਸੇ ਦੇ ਪਾਣੀ ਦੀ ਵਰਤੋਂ ਕਰਦਾ ਸੀ, ਪਰ ਜੇਕਰ ਉਹ ਆਪਣੇ ਹਿੱਸੇ ਦਾ ਪਾਣੀ ਰੋਕਦਾ ਹੈ ਤਾਂ Pakistan ਨੂੰ ਮਿਲਣ ਵਾਲਾ ਸੋਲਾਂ ਫੀਸਦ ਵਾਧੂ ਪਾਣੀ ਰੁਕ ਜਾਵੇਗਾ। Pakistan ਦਾ ਪੂਰਾ ਪੰਜਾਬ ਸੂਬਾ ਸਿੰਧੂ ਨਦੀ ਤੇ ਨਿਰਭਰ ਹੈ। ਪਰ ਹੁਣ ਵੇਖਣਾ ਹੈ ਕਿ ਕੂਟਨੀਤਿਕ ਤੌਰ ਤੇ Pakistan ਨੂੰ ਵੱਖ ਕਰਨ ਤੋਂ ਬਾਅਦ ਭਾਰਤ ਅੱਗੇ ਹੋਰ ਕੀ ਕਦਮ ਚੁੱਕਦਾ ਹੈ। ਫਿਲਹਾਲ ਹਰ ਮੋਰਚੇ ਤੇ ਤਾਂ ਭਾਰਤ ਨੇ Pakistan ਨੂੰ ਕਰਾਰਾ ਝਟਕਾ ਦਿੱਤਾ ਹੈ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।